ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਦਿਹਾੜੇ ਚੱਲ ਰਹੇ ਹੈ ਤੇ ਹੁਣ Gurugram ਦੇ ਵਿੱਚ ਵੀ ਅੱਜ ਮਨਾਇਆ ਜਾ ਰਿਹਾ ਹੈ। ਬਹੁਤ ਵਧੀਆ ਇੱਥੇ ਸੰਗਤ ਉਤਸ਼ਾਹ ਦੇ ਨਾਲ ਪ੍ਰੋਗਰਾਮ ਕਰ ਰਹੀ ਹੈ। ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਨਾਲ ਸੰਬੰਧਿਤ ਤਾਊ ਦੇਵੀ ਲਾਲ ਸਟੇਡੀਅਮ, Gurugram, sector 38, near Rajiv ਚੌਂਕ, ਅੱਜ ਬਹੁਤ ਵਧੀਆ ਇੱਥੇ ਸਮਾਗਮ ਕੀਤਾ ਗਿਆ। ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਆਈ ਤੇ ਇੱਥੇ ਜਗ੍ਹਾ ਖੁੱਲ੍ਹੀ ਹੋਣ ਕਰਕੇ ਪਾਰਕਿੰਗ ਦੀ ਕੋਈ ਪ੍ਰੋਬਲਮ ਨਹੀਂ ਹੈ। ਇਸ ਕਰਕੇ ਇੱਥੇ ਬਹੁਤ ਵਧੀਆ ਤਰੀਕੇ ਨਾਲ ਹੋ ਰਿਹਾ ਪ੍ਰੋਗਰਾਮ ਤੇ ਬੱਚਿਆਂ ਨੂੰ ਆਪਣੇ ਕਲਚਰ ਨਾਲ ਜੋੜਨ ਲਈ ਇੱਥੇ ਗੁਰੂ ਮਹਾਰਾਜ ਦੀ ਹਿਸਟਰੀ ਨਾਲ ਸੰਬੰਧਿਤ ਚੀਜ਼ਾਂ ਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਏਕਮਕਾਰ ਦੇ ਬਾਰੇ ਦੱਸਿਆ ਜਾਂਦਾ ਹੈ, ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਇਹ ਸਾਰੀਆਂ ਗੱਲਾਂ ਇੱਥੇ ਸਟਾਲ ਲਾ ਕੇ ਆਪਣੇ ਪੰਥ ਦਰਦੀ ਜੋ ਆਪਣੀ ਸੰਗਤ ਆ ਉਹ ਕਰਦੀ ਹੈ ਪ੍ਰੋਗਰਾਮ। ਤੇ ਬਹੁਤ ਵਧੀਆ ਤਰੀਕੇ ਨਾਲ ਆਪਣੇ ਹਿੰਦੂ ਸਿੱਖ ਭਾਈਚਾਰੇ ਦੀ ਮਿਸਾਲ ਪੇਸ਼ ਕਰਦੇ ਹੋਏ ਆਪਣੇ ਹਿੰਦੂ ਵੀਰ ਵੀ ਬਹੁਤ ਸੰਗਤ ਇੱਥੇ ਸੇਵਾ ਕਰ ਰਹੀ ਹੈ, ਸੰਗਤ ਵੀ ਬਹੁਤ ਆਈ ਹੈ ਤੇ ਹਿੰਦੂ ਸਿੱਖ ਭਾਈਚਾਰੇ ਦੀ ਏਕਤਾ ਦੀ ਮਿਸਾਲ ਹੈ। ਇੱਥੇ Gurugram ਦੇ ਵਿੱਚ ਜਿੰਨੇ ਵੀ ਪ੍ਰੋਗਰਾਮ ਜਾਂ ਸਮਾਗਮ ਹੁੰਦੇ ਰਹਿੰਦੇ ਆ ਤੇ ਇੱਥੇ ਮਿਲ ਕੇ ਸਾਰੇ ਸਮਾਗਮ ਸੰਗਤ ਬੜੇ ਉਤਸ਼ਾਹ ਨਾਲ ਮਨਾਉਂਦੀ ਹੈ। ਜਦੋਂ ਗੁਰੂ ਮਹਾਰਾਜ ਦਾ, ਆਪਣੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਸੀ, ਉਦੋਂ ਵੀ ਪ੍ਰਭਾਤ ਫੇਰੀਆਂ ਆਪਣੇ ਸਨਾਤਨੀ ਵੀਰਾਂ ਦੇ ਘਰਾਂ ਦੇ ਵਿੱਚ ਜਾਂਦੀਆਂ ਰਹੀਆਂ। ਤੇ ਹੁਣ ਜੇ ਮਹਾਰਾਜ ਦਾ ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਸਾਹਿਬ ਦਾ, ਤੇ ਇਹ ਵੀ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਤੇ ਦਿੱਲੀ ਦੇ ਵਿੱਚ ਤਾਂ ਬਹੁਤ ਹੀ ਵਧੀਆ ਤਰੀਕੇ ਨਾਲ ਪਹਿਲਾਂ ਹੀ ਮਨਾਇਆ ਜਾ ਰਿਹਾ। ਲਾਲ ਕਿਲੇ ਦੇ ਵਿੱਚ ਦਿੱਲੀ ਕਮੇਟੀ ਨੇ ਬਹੁਤ ਵਧੀਆ ਪ੍ਰਬੰਧ ਕੀਤੇ ਆ, ਦਿੱਲੀ ਸਰਕਾਰ ਨੇ ਬਹੁਤ ਅੱਛੇ ਪ੍ਰਬੰਧ ਕੀਤੇ ਆ। ਮੈਟਰੋ ਦੇ ਉੱਤੇ ਆਪਣੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਸੰਬੰਧਿਤ ਸਟਿੱਕਰ ਲਾ ਕੇ ਲੋਕਾਂ ਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ। ਤੇ ਹੁਣ ਦਿੱਲੀ ਤੋਂ ਬਾਅਦ ਗੁੜਗਾਉਂ ਦੇ ਵਿੱਚ ਅੱਜ ਉਪਰਾਲਾ ਸੰਗਤ ਨੇ ਕੀਤਾ ਗਿਆ। ਇੱਥੇ ਆਪਣੇ ਸੀਸਗੰਜ ਸਾਹਿਬ ਦੇ ਕਥਾਵਾਚਕ ਵੀ ਆਏ ਆ ਤੇ ਆਪਣੇ ਹਰਜਿੰਦਰ ਸਿੰਘ ਸ਼੍ਰੀਨਗਰ ਵਾਲੇ ਪਦਮ ਸ਼੍ਰੀ ਅਵਾਰਡੀ ਜੋ ਹੈ, ਉਹ ਵੀ ਇੱਥੇ ਅੱਜ ਉਹਨਾਂ ਨੇ ਹਾਜ਼ਰੀ ਭਰਨੀ ਹੈ। ਉਹਨਾਂ ਦਾ ਜੋ ਟਾਈਮ 1 ਤੋਂ ਲੈ ਕੇ 2 ਵਜੇ ਦੇ ਵਿੱਚ ਵਿੱਚ ਹੈ। ਤੇ ਹੋਰ ਵੀ ਬਹੁਤ ਸਾਰੇ ਰਾਗੀ ਢਾਡੀ ਬਹੁਤ ਵਧੀਆ ਤਰੀਕੇ ਨਾਲ ਕਥਾ ਸੰਗਤ ਨੂੰ ਨਿਹਾਲ ਕਰ ਰਹੇ, ਕਥਾ ਕਰ ਰਹੇ ਹੈ ਤੇ ਗੁਰੂ ਸਾਹਿਬ ਦੇ ਨਾਲ ਸੰਬੰਧਿਤ ਸਾਰੀਆਂ ਜੋ ਇਤਿਹਾਸ ਆ, ਉਹ ਸਾਰੀ ਜਾਣਕਾਰੀ ਦੇ ਰਹੇ ਹੈ ਤੇ ਬਹੁਤ ਵਧੀਆ ਸੰਗਤ ਵੀ ਬੜੇ ਉਤਸ਼ਾਹ ਨਾਲ ਸਿਮਰਨ ਕਰ ਰਹੀ ਹੈ।
ਚੂਕੀ ਲਾਣ ਜਮਾਣੀ ਅਸਥਿਰ ਥੀਆ ਅੰਮ੍ਰਿਤ।
ਪੀਆ ਅਸਤਰ ਲੀਆ, ਅੰਮ੍ਰਿਤ ਲੀਆ, ਰਹਿਆ ਆਵਣ ਜਾ। ਰਾਮ,
ਰਾਮ ਪਿਆਰਾ,
ਰਾਮ ਗੁਰ ਮੇਰੀ,
ਰਾਮ ਪਿਆਰਾ ਰਾਮ, ਰਾਮ ਪਿਆਰਾ।
ਸਾਰੇ ਮਿਲ ਕੇ ਜਪਿਓ ਜੀ। ਗੁਰ ਮਿਲ
ਹਾਂ,
ਰਾਮ ਪਿਆਰਾ ਰਾਮ,
ਰਾਮ ਪਿਆਰਾ ਰਾਮ।